ਫਰੀਦਕੋਟ ਦੇ ਰੇਲਵੇ ਸਟੇਸ਼ਨ ਨਜ਼ਦੀਕ ਬਣੀਆਂ ਪ੍ਰਵਾਸੀ ਮਜ਼ਦੂਰਾਂ ਦੀਆਂ ਝੁੱਗੀਆਂ 'ਚੋਂ ਇੱਕ ਝੁੱਗੀ ਦੇ ਉੱਪਰ ਲੰਘਦੀਆਂ ਬਿਜਲੀ ਦੀਆਂ ਤਾਰਾਂ 'ਚ ਸਪਾਰਕਲ ਹੋਣ ਕਾਰਨ ਝੁੱਗੀ ਨੂੰ ਅੱਗ ਲੱਗ ਗਈ, ਜਿਸ ਨਾਲ ਸਾਰੀ ਝੁੱਗੀ ਅਤੇ ਉਸ ਅੰਦਰ ਪਿਆ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ।
पहला लाइट गई हुई थी, अभी लाइट आई तो बस पटाखा पड़ा तो ऊपर गिर गया, जल गया ये।
ਅੱਛਾ, ਤੇ ਕਿੰਨਾ ਕੁ ਸਮਾਨ ਸਾਡਾ ਨੁਕਸਾਨ ਹੋਇਆ?
सामान तो कुछ नहीं है, एक रेड़ी खड़ी थी, एक रिक्शा, एक मोटरसाइकिल खड़ा था ये। और मेरा डैडी बीमार है, इसीलिए मैं उसको बाहर निकाल के रखा था, लाइट नहीं है यहाँ पे, इस करके वो सुबह से लाइट गई हुई थी, लाइट अभी आई तो एकदम ही पटाखा पड़ा तो सारा लग गया आगे।
ਤੇ ਬਸ
मेरा पापा था ये, मरीज है ये, उसको यहाँ पे रखा था, या गर्मी करके अंदर नहीं रखा था, कभी लाइट नहीं सीगी, बाहर बिठाया इसका है।
ਲਾਈਟ ਹੈ ਨਾ ਤੜਕੇ ਦੀ, ਤੜਕੇ ਲਾਈਟ ਹੈ ਨਹੀਂ ਤਾਂ ਫਿਰ ਅੰਦਰੋਂ ਬਾਹਰ ਬਿਠਾਇਆ ਸੀ। ਲਾਈਟ ਇੱਕੋ ਦਮ ਆਈ ਤਾਂ
नहीं, मेरे डैडी को सट नहीं लगी, बूढ़े डैडी।
ਇੱਕ ਮਿੰਟ, ਇੱਕ ਮਿੰਟ।
नुकसान तो रेड़ी खड़ी थी, एक बाइक खड़ी थी, एक एक रिक्शा ही, और कोई कपड़े लत्ते और कुछ नहीं इसलिए।
ਇੱਕ ਰਸਤਾ ਕੀ ਨਾਂ ਜੀ ਆਪਣਾ?
ਮੇਰਾ ਨਾਮ ਨਿਰਮਲ ਕੁਮਾਰ ਹੈ ਜੀ।
ਨਿਰਮਲ ਜੀ, ਕੀ ਹੋਈ ਸਾਰੀ ਘਟਨਾ ਇਹ?
ਇਹ ਸਾਨੂੰ ਹੁਣ ਸੂਚਨਾ ਮਿਲੀ ਸੀ ਕੋਈ 15 ਕੁ ਮਿੰਟ ਪਹਿਲਾਂ ਵੀ ਇੱਥੇ ਐਂ ਕਰਕੇ ਝੁੱਗੀਆਂ ਤੇ ਉਹਨਾਂ 'ਚ ਅੱਗ ਲੱਗ ਗਈ ਹੈ ਜੀ ਰੇਲਵੇ ਦੇ ਨਾਲ ਜੀ। ਤੇ ਉਹਦੇ ਵਿੱਚ ਮੋਟਰਸਾਈਕਲ ਤੇ ਇਹਨਾਂ ਦੇ ਰੇਹੜੀਆਂ ਤੇ ਕੋਈ ਜਾਨਵਰ ਮਤਲਬ ਕੁਕੜੀਆਂ ਵਗੈਰਾ ਸੀਗੀਆਂ ਤੇ ਇੱਕ ਬੰਦਾ ਸੀ, ਉਹ ਪਹਿਲਾਂ ਨਿਕਲ ਗਿਆ ਸੀਗਾ ਜੀ, ਵਿੱਚ ਪਿਆ ਸੀਗਾ।
ਤੇ ਹੁਣ ਕੀ ਬਚਾਅ ਇਹਨਾਂ ਦਾ?
ਹਾਂਜੀ, ਹੁਣ ਬਚਾਅ ਹੈ ਜੀ।
ਨੁਕਸਾਨ ਕਿੰਨਾ ਕੁ ਹੋ ਗਿਆ ਝੁੱਗੀ ਦਾ?
ਨੁਕਸਾਨ ਦਾ ਅੰਦਾਜ਼ਾ ਤਾਂ ਹਜੇ ਨਹੀਂ ਲਗਾਇਆ ਜਾ ਸਕਦਾ ਸਰ।
ਝੁੱਗੀ ਸਾਰੀ ਸੜ ਗਈ ਹੈ?
ਹਾਂਜੀ, ਝੁੱਗੀ ਸਾਰੀ ਸੜ ਗਈ, ਮੋਟਰਸਾਈਕਲ ਵਗੈਰਾ ਸਾਰੇ ਵਿੱਚ ਸੜ ਗਏ ਇਹਨਾਂ ਦੇ। ਹਾਂਜੀ, ਅੱਗ ਤੇ ਕਾਬੂ ਪਾ ਲਿਆ ਜੀ, ਸਾਰਾ ਕੰਟਰੋਲ ਹੈ ਜੀ।
ਹਾਂਜੀ, ਬਿਲਕੁਲ ਸਾਰਾ ਕੰਟਰੋਲ ਹੈ ਜੀ ਅੱਗ ਦਾ।
ਬਣਿਆ ਤੇ ਕਿਸ ਨੁਕਸਾਨ ਹੋ ਗਿਆ?
ਇਹਨਾਂ ਦੀ ਬਜ਼ੁਰਗ ਹੈਗੇ ਆ ਮਨੋਹਰ ਲਾਲ, ਇਹ ਬਿਹਾਰ ਦੇ ਰਹਿਣ ਵਾਲੇ ਆ। ਇਹਨਾਂ ਦੀ ਇੱਥੇ ਝੁੱਗੀ ਸੀਗੀ ਜੀ, ਉੱਪਰ ਸ਼ਾਰਟ ਸਰਕਟ ਹੋਇਆ ਤਾਰਾਂ ਤੋਂ, ਲੱਕੜ ਨੂੰ ਅੱਗ ਪੈ ਗਈ ਜੀ, ਫਿਰ ਵੱਧ ਗਈ, ਉਹ 'ਚ ਕਾਫੀ ਨੁਕਸਾਨ ਹੋ ਗਿਆ ਇਹਨਾਂ ਦਾ।
ਅੱਗ ਤੋਂ ਕਾਬੂ ਪਾਇਆ ਗਿਆ ਜੀ ਇਹਦੇ?
ਅੱਗ ਤੇ ਕਾਬੂ ਪੈ ਗਿਆ ਜੀ।
ਬਾਈਕ ਬੂਕ ਖੜੇ ਸੀ ਜੀ, ਹੋਰ ਇਹਨਾਂ ਦੇ ਰੋਜ਼ਮਰਰਾ ਦੇ ਬਰਤਨ ਵਗੈਰਾ ਸੀਗੇ ਅੰਦਰ, ਕੱਪੜੇ ਸੀਗੇ ਜੀ, ਮੋਟਰਸਾਈਕਲ ਸੀ ਜੀ। ਜੀ ਹਾਂ, ਕਾਫੀ ਨੁਕਸਾਨ ਹੋ ਗਿਆ ਜੀ।
ਜਾਨੀ ਨੁਕਸਾਨ ਤੋਂ ਬਚਾ ਰਿਹਾ ਜੀ?
ਜਾਨੀ ਤੋਂ ਬਚਾ ਰਿਹਾ ਜੀ, ਸੀਗੇ ਵੀ ਵਪਾਰ ਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।